ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਬਾਈ ਗੋਰੇ ਕੋਲੇ ਤਿੰਨ ਤੁਹਾਨੂੰ ਨਗ ਦਿਖਾਵਾਂਗੇ ਦਿਖਾਵਾਂਗੇ ਵੀ ਤੋਹਫੇ ਤੇ ਛੋਟੇ ਛੋਟੇ ਬੱਚੇ ਦਿਖਾ ਦਿਆਂਗੇ ਅੱਜ। ਤੇ ਤੁਹਾਡੀ ਮੰਗ ਦੇ ਉੱਤੇ ਨਾ ਤੁਹਾਨੂੰ ਚੰਗੀ ਘਰੇ ਤੁਹਾਡੇ ਬਰੀਡ ਤਿਆਰ ਹੋ ਜਾਣੇ, ਨੀਲੀ ਰਾਵੀ ਚ ਪੈਂਦੀ ਆ, ਮੋਹਰਾ ਚ, ਤੇ ਇੱਕ ਜਰਸੀ ਨਸਲ ਦੀ ਬੱਚੀ। ਤੇ ਜੇ ਕਿਸੇ ਨੇ ਕੱਟਾ ਲੈਣਾ, ਕੱਟਾ ਵੀ ਮਿਲ ਜੂਗਾ, ਪਰ ਉਹ ਮੱਝ ਦੇ ਨਾਲ ਆ ਹਨਾ ਬਾਈ?
ਉਹ ਤਾਂ ਵੱਜਦਾ ਬਈ।
ਓਕੇ, ਮੱਝ ਦੇ, ਸੌਰੀ। ਤੇ ਆਹ ਦੇਖੋ ਜੀ ਚਾਰੇ ਥਣ। ਨੰਬਰ ਬੋਲੋ ਜੀ।
ਨੰਬਰ ਵੀਰੇ ਸਤਾਸੀ ਅਠਾਸੀ ਆ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਤੇ ਨਾਨਕਸਰ ਵਾਲੇ ਗੁਰਦੁਆਰੇ ਕੋਲੋਂ ਗਾਂਹ ਬਧਾਤਾ ਰੋਡ ਤੇ ਆਪਣਾ ਘਰ।
ਹਾਂਜੀ ਹਾਂ, ਬਰਾਤਾ ਰੋਡ ਤੇ ਆਪਣਾ ਘਰ ਆ ਜੀ।
ਤੇ ਬਾਈ ਜੀ ਇਹ ਤਿੰਨ ਨਗ ਦਿਖਾਉਣੇ ਆ ਵੀਡੀਓ 'ਚ।
ਹਾਂ, ਤਿੰਨ ਦਿਖਾਣਾ ਜੀ, ਦੋ ਕੱਟ ਕੇ ਬੱਛੀ ਆ ਜਰਸੀ।
ਤੇ ਜਿਹੜੀ ਪਹਿਲੇ ਨੰਬਰ ਤੇ ਜਰਸੀ ਨਸਲ ਦੀ ਬੱਚੀ ਦੇ ਕਿੰਨੇ ਮਹੀਨਿਆਂ ਦਾ ਬੱਚਾ ਇਹ ਗੋਰੇ?
ਇਹ ਪੰਜ ਸਾਢੇ ਤਿੰਨ ਚਾਰਾਂ ਦਾ ਹੋਊ ਬਾਈ।
ਥਣ ਚਾਰ ਹੀ ਆ।
ਚਾਰ ਥਾਣਾ ਸਿੰਗ ਸੁੰਗ ਕਢਾਏ ਦਿਆ ਜੀ।
ਓਕੇ, ਤੇ ਕਾਫੀ ਕਲਰ ਦੀ ਜਰਸੀ ਆ ਹਨਾ?
ਹੂੰ ਹਾਂ, ਪੰਜਾਬ ਵਾਲੀ ਬੱਛੀ ਆ ਤੇ ਝੋਲੀ ਦੇਖਣੀ ਚੰਗੀ।
ਆਹ ਦੇਖੋ ਦੇਖੋ ਥਣ ਬੜੇ, ਝੋਲੀ ਕੱਢੂਗੀ ਹਨਾ।
ਹਾਂ ਦੇ
ਤੇ ਕਿੰਨੇ ਕ ਪੈਸੇ ਲੈਣੇ ਆ ਬਾਈ ਇਹਦੇ? ਖੜੀ ਰਹਿਣ ਦੇ।
ਇਹਦਾ ਪੈਂਤੀ ਸੌ ਰੁਪਏ ਲੈ ਲਾਂਗੇ ਬਾਈ ਯਾਰ।
ਪੈਂਤੀ ਸੌ ਜਮਾ ਜਾਇਜ਼ ਰੇਟ ਆ।
ਹੂੰ
ਤੇ ਬਾਕੀ ਦੀ ਗੱਲ ਪੰਜਾਬ ਵਾਲੀ ਜਰਸੀ ਆ, ਥੋੜਾ ਬਹੁਤਾ ਮਾਨਤਾਨ ਕਰਦੇ ਆ ਕਿ ਭੈਣ ਭਰਾ ਨੇ ਸਾਹਮਣੇ।
ਕਰ ਦਾਂਗੇ ਬਾਈ, ਪੰਜ ਸੱਤ ਸੌ ਦਾ ਟੀਕੇ ਭਰਿਆ ਜਾਂਦਾ ਯਾਰ।
ਓਕੇ, ਠੀਕ ਆ ਵੀਰੇ। ਆਹ ਦੇਖੋ ਜੀ ਪੰਜਾਬ ਵਾਲੀ ਜਰਸੀ ਨਸਲ ਦੀ ਬੱਚਾ, ਕਿੰਨੇ ਮਹੀਨਿਆਂ ਦਾ ਦੱਸਿਆ ਬਈ?
ਹੂੰ ਸਾਢੇ ਤਿੰਨ।
ਸਾਢੇ ਤਿੰਨ ਦਾ। ਓਕੇ, ਤੇ ਪੈਂਤੀ ਸਾਢੇ ਤਿੰਨ ਹਜ਼ਾਰ ਰੁਪਈਆ ਤੇ ਸਾਢੇ ਤਿੰਨ ਮਹੀਨਿਆਂ ਦਾ ਹਜ਼ਾਰ ਰੁਪਈਆ ਮਹੀਨੇ ਦਾ ਲਿਆ, ਫਿਰ ਫਿਰ ਤਾਂ ਕੁਝ ਵੀ ਨਹੀਂ ਹੈ ਨਾ।
ਹਾਂ ਹਾਂ ਨਹੀਂ ਠੀਕ ਆ, ਪਰ ਖਾ ਜਾਂਦਾ ਹਜ਼ਾਰ ਰੁਪਇਆ ਬੱਚਾ ਮਹੀਨਾ ਦੁੱਧ ਦੁੱਧ।
ਓਕੇ, ਤੇ ਹੁਣ ਵੀਰੇ ਜਿਹੜੀ ਦੋ ਨੰਬਰ ਤੇ ਆਪਾਂ ਕੱਟੀ ਦੇਖੀ ਜਾਂਦੇ ਆ, ਬਹੁਤ ਚੰਗੀ ਮੈਂ ਦੀ ਕੱਟੀ ਹੋਈ ਦਿਸੀ ਜਾਂਦੀ ਆ।
ਇਹ ਕੱਟੀ ਬਹੁਤ ਚੰਗੀ ਮਹਿੰਦੀ ਵੀਰੇ ਯਾਰ,
ਤੇ ਕਿੰਨੇ ਕੁ ਮਹੀਨਿਆਂ ਦੀ ਆ ਬਈ ਇਹ?
ਪਤਲੇ ਪਿੰਡੇ ਦੀ ਆ। ਇਹ ਸੱਤ ਕੁ ਮਹੀਨੇ ਦੇ ਬੱਚਾ ਬਈ ਇਹ ਆ।
ਲਿਆਓ ਇਹਨੂੰ ਬਾਹਰ ਨੂੰ। ਤੇ ਥਾਣ ਇਹਦੇ ਚਾਰ ਹੀ ਆ ਹਨਾ, ਨਾ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਛਾਤੀ ਛੂਤੀ ਹੈ ਹੀ ਨਹੀਂ ਹਨਾ।
ਦੇਖਦੇ ਭੂਰੇ ਦੇ ਮੂਹਰੇ ਚੱਲ ਝੋਰਾ ਦੇਖ ਜਿੱਥੇ ਮਰਜ਼ੀ ਝੁੰਡੀ ਭਲਾ
ਤੇ ਸਿੰਗ ਸੁੰਗ ਚੱਕਣ ਲੱਗੀ ਵੀ, ਝੋਲੀ ਦਿਖਾਈ ਗਈ।
ਦੇਖ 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 ਲੈ ਦੇਖ,
ਝੋਲੀ ਯਾਰ ਬੜੀ ਇਹਦੀ ਪਿਆਰੀ ਆ ਹਨਾ। ਖੋਲੋ ਜੀ, ਤੋਰਾ ਕਰਾ ਕੇ ਚੈੱਕ। ਤੇ ਚੰਗੀ ਇਹਨੇ ਤਿਆਰ ਹੋ ਜਾਣਾ ਕੱਟੀ ਨੇ।
ਬਹੁਤ ਵਧੀਆ ਬਣੀ ਬਾਈ। ਸਾਹਮਣੇ ਆ ਥੋੜਾ ਮੱਛਰ ਮੁੱਛਰ ਦੀ ਪ੍ਰੋਬਲਮ ਕਰਕੇ ਬੱਚੇ ਡਾਊਨ ਹੋ ਜਾਂਦੇ ਯਾਰ।
ਬਹੁਤ ਵਧੀਆ, ਬਹੁਤ ਵਧੀਆ। ਓਕੇ ਜੀ, ਆਹ ਦੇਖੋ ਜੀ ਥਣ ਲੇਵਾ ਪੂਰਾ ਸਾਫ਼ ਦੀ ਇਹਨੇ ਜਿੱਦੇ ਹੋਈ ਕੱਟੀ ਨੇ ਤਿਆਰ ਹੋਣਾ।
ਹੂੰ
ਗੋਰੇ ਚੰਗੀ ਹੈ ਨਾ, ਜੈਡ ਬਲੈਕ ਹੀ ਸਮਝੋ ਇਹਨੂੰ।
ਹਾਂ, ਬਹੁਤ ਵਧੀਆ ਕੱਟੀ ਆ ਬਾਈ, ਚੰਗੀ ਮਹਿੰਦੀ ਕੱਟੀ ਆ।
ਓਕੇ, ਜਰੂਰ ਬਾਈ ਨਾਲ ਕਰਿਓ ਸੰਪਰਕ।
ਹਾਂ,
ਚੰਗੀ ਕੱਟੀ ਤੁਹਾਨੂੰ ਕਵਰ ਕਰਕੇ ਦਿੱਤੀ ਆ, ਰੇਟ ਜਮਾ ਜਾਇਜ਼ ਵਾਲੀ। ਵੀਰੇ ਕਿੰਨੇ ਪੈਸੇ ਆ?
ਇਹ ਦੋਨੇ ਕੱਟੀਆਂ ਦਾ ਅਠਾਈ ਹਜ਼ਾਰ ਰੁਪਏ ਮੰਗਦੇ।
ਓਕੇ, ਦੋਨੇ ਦਾ ਨੀਲੀ ਰਾਵੀ ਦਾ ਤੇ ਮੋਹਰਾ ਦੀ ਦਾ।
ਹਾਂ ਹਾਂ,
ਤੇ ਦੋ ਨੰਬਰ ਵਾਲੀ ਵੀ ਦਿਖਾਈ ਗਏ, ਇਹਦਾ ਵੀ ਅਠਾਈ। ਤੇ ਕੱਲੀ ਕੱਲੀ ਦਾ ਫੋਨ ਪੁੱਛ ਫੋਨ ਤੇ ਪੁੱਛ ਲੈਣਾ ਹਨਾ।
ਆ ਜਦ ਕਈ ਵਾਰ ਦੋ ਇਕੱਠੀਆਂ ਲੈ ਜੂ ਵਾਲਾ।
ਯਾਰ ਨੀਲੀ ਰਾਵੀ ਦਾ ਬੜਾ ਪਿਆਰਾ ਬੱਚਾ ਯਾਰ ਹਨਾ।
ਇਹ ਤਾਂ ਬਹੁਤ ਸੋਹਣਾ, ਇਹ ਲੂਈ ਝੜ ਗਈ ਨੇ ਬੱਚੇ ਦੇ ਝੜ ਨੇ।
ਤੇ ਬਾਕੀ ਦੀ ਗੱਲ ਸਮਾਈ ਨਹੀਂ ਕਰੀ ਹਨਾ ਇਹਦੀ।
ਹਾਂ, ਇਹ ਨਾ ਮੱਝ ਦੇ ਪੱਠੇ ਉਹਨੇ ਲੂੰ ਖਾਂਦੀ ਯਾਰ, ਵਿੱਚ ਮੰਗਾ ਰਾਤ ਇਹਨੇ ਕੋਲੇ ਬੰਨੀ ਰਹਿੰਦੇ, ਉਹਨੇ ਸਾਰੀ ਚੱਟ ਚੱਟ ਤੇ।
ਓਕੇ ਓਕੇ ਓਕੇ। ਕਿੰਨੇ ਮਹੀਨੇ ਦਾ ਬੱਚਾ ਵੀਰੇ?
ਇਹ ਹੋ ਸਾਢੇ ਪੰਜਾਂ ਦਾ ਬਾਈ।
ਤੇ ਬਾਈ ਜਿੱਦੇ ਕਿਸੇ ਨੇ ਸਾਂਭ ਲਈ ਹਨਾ ਇਹ, ਦੇਖ ਨਾਸ ਦੇਖੋ, ਮੂੰਹ ਦੇਖੋ, ਅੱਖਾਂ ਦੇਖੋ।
ਆ ਦੇ ਮੂੰਹ ਦੇ ਹੂੰ ਹੂੰ
ਜਿੱਦੇ ਗੋਰੇ ਇੱਧਰ ਨਹੀਂ ਤੋਰਦੇ ਮਾੜੀ ਜੀ ਬਸ।
ਦੇ
ਆਹ ਦੇਖੋ ਜੀ, ਜਿੱਦੇ ਗੋਰੇ ਸਾਂਭ ਲਈ ਗਏ ਨੇ ਹਨਾ ਵੀਰੇ।
ਬਹੁਤ ਵਧੀਆ ਬਣੂ ਬਾਈ।
ਤੇ ਥਾਣ ਇਹਦੇ ਵਿਚਾਰੇ ਦੋਨਾਂ ਦਾ ਅਠਾਈ ਹਜ਼ਾਰ ਰੁਪਇਆ, ਕੱਲੀ ਬੱਚੀ ਦਾ ਹੈਗਾ ਪੈਂਤੀ ਸੌ।
ਹਾਂ,
ਤੇ ਜੇ ਤਿੰਨੇ ਕਿਸੇ ਨੇ ਲੈਣੀਆਂ, ਤਿੰਨੇ ਵੀ ਬਾਈ ਦੇ ਦੂ, ਮਾਨਤਾਨ ਤੁਹਾਡਾ ਖੁੱਲਾ ਹੋ ਜਾਣਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਕਰ ਦਾਂਗੇ ਕੋਈ
ਚੰਗੀਆਂ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਆ ਦੇਖੋ ਕੁਆਲਿਟੀ ਚੰਗੀ, ਚੇਚੜ ਚੁੱਚੜ ਫਿਰ ਲਾ ਦੇ ਬਾਈ ਇਹਨਾਂ ਦੇ ਚੰਗਾ।
ਲਾਤੀ ਦਵਾਈ ਆ ਜੀ, ਇਹ ਤਾਂ ਢਿੱਡ ਵਿੱਚ ਬੜਿਆ ਬਾਈ, ਹੁਣ ਤਾਂ ਵਧੀਆ ਬਣ ਗਈ।
ਓਕੇ ਜੀ, ਧੰਨਵਾਦ ਜੀ। ਠੀਕ ਹੈ ਜੀ।